ਜੇ
ਕੀ ਹੋ ਰਿਹਾ ਉਹ? ਕਿਉਂ ਤਾੜੀ ਜਾਂਦਾ ਤੈਨੂੰ?
ਆਹ ਪਾਣੀ ਨਾ ਪੀ ਲੈ ਕਿਤੇ।
ਕਿਉਂ ਫਿਰ ਕੀ ਹੁੰਦਾ ਜੇ ਪੀ ਲੂਗੀ? ਬਿਮਾਰ ਤਾਂ ਹੈਗੀ ਐ।
ਮੇਰਾ ਵਰਤ ਰੱਖਿਆ ਹੋਇਆ, ਮੈਂ ਧੜਕੇ ਦੇ ਸਿਰਹਾਣੇ ਬੈਠਾ ਚਾਰ ਵਜੇ ਦਾ।
ਤੂੰ ਭੈਣ ਤੇਰਾ ਮਰੀ ਤਾਂ ਪਈ ਐ ਇਹ, ਕਿਉਂ ਵਰਤ ਰੱਖਿਆ ਇਹਦਾ ਤੈਂ?
ਉਹ ਫੇਰ ਕੀ ਹੁੰਦਾ ਹੈ?
ਕਹਿੰਦਾ ਫਿਰ ਕੀ ਹੁੰਦਾ? ਲੈ ਆਪਦੀ ਉਮਰ ਵਧਾਉਣ ਖਾਤਰ ਇਹਦੀ ਘਟਾ ਦੇ ਤੂੰ।
ਮੈਨੂੰ
ਕੱਲ ਦੀ ਕੱਲ ਤੈਨੂੰ ਬਿਮਾਰ ਨੂੰ ਲਿਆ ਵਿਚਾਰੀ ਨੂੰ ਬੱਸ ਚੜ ਕੇ ਮਾਰ ਨਹੀਂ ਜਾਂਦਾ ਇਹ।
ਮੈਨੂੰ ਐ ਯਾਰ, ਜਿਹੜੀਆਂ ਵੇਦਾਂ ਦੇ ਵਿੱਚ ਗੱਲਾਂ ਲਿਖੀਆਂ ਹੋਈਆਂ ਨੇ, ਗ੍ਰੰਥਾਂ ਦੇ ਵਿੱਚ ਗੱਲਾਂ ਲਿਖੀਆਂ ਹੋਈਆਂ ਨੇ, ਪੁਰਾਣੀਆਂ ਸਿੱਧ ਮਹਾਪੁਰਸ਼ਾਂ ਨੇ ਗੱਲਾਂ ਲਿਖੀਆਂ ਨੇ।
ਓਏ ਫਿਰ ਐ ਵੀ ਨਾ ਦੇਖ ਵੀ ਕੋਈ ਬਿਮਾਰ ਆਗਾ ਬੰਦਾ, ਜੋ ਠੀਕ ਹੋ ਗਈ ਫਿਰ ਰਖਾ ਲਈ ਯਾਰ।
ਫੇਰ ਟੱਟੂ ਦਾ ਵਰਤ ਰੱਖੂਏ ਦੇ ਵਰਤੇ ਲੰਘੇ, ਅੱਜ ਦਾ ਦਿਨ ਤਾਂ ਵਰਤ ਹੈ।
ਅੱਜ ਜ਼ਰੂਰੀ ਰਖਾਉਣਾ ਫਿਰ, ਬਿਮਾਰ ਤਾਂ ਹੋਈ ਪਈ ਹੈਗੀ ਇਹ।
ਯਾਰ ਮੇਰੀ ਤੀਵੀਂ ਮੈਂ ਜਿਵੇਂ ਮਰਜ਼ੀ ਕਰਾਂ ਯਾਰ,
ਮਾਰ ਦੇ ਫਿਰ ਆਪਦੀ ਤੀਵੀਂ ਨੂੰ ਯਾਰ,
ਤੂੰ ਆਪਦੀ ਤਾਂ ਤੋੜ ਰੱਖੀ ਆ ਉੱਥੇ।
ਉਹੀ ਮਰੀ ਜਾਨਾ ਹੈਗਾ।
ਮੇਰੀ
ਕਾ ਤੋਂ ਖੋਰੂ
ਲੈ ਲੜੀ ਜਾਂਦਾ ਤਾਂ ਵਰਤ ਰਖਾਉਂਦਾ ਵਿਚਾਰੀ ਤੋਂ,
ਗੱਲ ਸੁਣ ਲੈ ਨੀ, ਦਾਲ ਨਹੀਂ ਖਾਣਾ ਕੋਈ, ਜੇ ਕੁਝ ਖਾਧਾ ਤਾਂ ਤੇਰਾ ਮੇਰਾ ਤਲਾਕ ਆ।
ਬਿਮਾਰ ਤਾਂ ਪਈ ਐ ਇਹ ਦੱਸ।
ਜੇ ਪਾਣੀ ਪੀਤਾ ਤੇਰਾ ਮੇਰਾ ਤਲਾਕ ਆ, ਬਸ ਉਹਦੀ ਤਲਾਕ ਦੇ ਦੂੰ।
ਹਾਂ ਤਾਂ
ਲੈ ਉਹ ਮਰ।
ਸਰਬੀ ਲੈ ਸੇਬ ਖਾ ਲੈ।